ਸਤਿਕਾਰਯੋਗ ਸਾਥੀਓ, ਕਾਫੀ ਦੇਰ ਤੋਂ ਤੁਸੀਂ ਬੈਠੇ ਹੋ ਔਰ ਬਹੁਤ ਸਾਰੇ ਲੋਕਾਂ ਨੇ ਸਤਿਗੁਰੂ ਕਬੀਰ ਜੀ ਦੇ ਫਲਸਫੇ ਦੇ ਉੱਪਰ ਤੁਹਾਨੂੰ ਜਿਹੜਾ ਉਹ ਜ਼ਰੂਰ ਜਾਗਰਤ ਕਰਾਇਆ। ਆਪਣੇ ਰੋਸ਼ਨ ਭਾਜੀ ਨੇ ਬਹੁਤ ਡਿਟੇਲ ਦੇ ਵਿੱਚ ਗੱਲ ਜਿਹੜੀ ਹੈ ਸ਼ੁਰੂ ਕੀਤੀ, ਅਸੀਂ ਕਿੱਥੋਂ ਆ ਔਰ ਸਾਡੇ ਪੁਰਖੇ ਕੌਣ ਨੇ। ਤਥਾਗਤ ਗੌਤਮ ਬੁੱਧ ਤੋਂ ਲੈ ਕੇ ਮਾਨਯਵਰ ਕਾਂਸ਼ੀ ਰਾਮ ਸਾਹਿਬ ਤੱਕ ਸਾਰੇ ਮਹਾਪੁਰਸ਼ਾਂ ਦੀ ਗੱਲ ਜਿਹੜੀ ਆ ਰੋਸ਼ਨ ਜੀ ਨੇ ਤੁਹਾਡੇ ਸਾਹਮਣੇ ਰੱਖੀ ਆ। ਔਰ ਸਾਥੀਓ, ਸਤਿਗੁਰੂ ਕਬੀਰ ਦੇ ਬਾਰੇ ਦੇ ਵਿੱਚ ਅਕਸਰ ਹੀ ਆਪਾਂ ਲੋਕ, ਜਿੰਨੇ ਵੀ ਮਿਸ਼ਨਰੀ ਲੋਕ ਆ, ਅਸੀਂ ਹਮੇਸ਼ਾ ਸਾਰੇ ਲੋਕ ਜਾਣਦੇ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਨੇ ਉਹਨਾਂ ਨੂੰ ਆਪਣਾ ਪ੍ਰੇਰਨਾ ਸਰੋਤ ਮੰਨਿਆ ਔਰ ਉਹਨਾਂ ਨੇ ਕਿਹਾ ਕਿ ਮੇਰੇ ਤਿੰਨ ਗੁਰੂ ਨੇ, ਤਥਾਗਤ ਗੌਤਮ ਬੁੱਧ, ਸਤਿਗੁਰੂ ਕਬੀਰ ਔਰ ਮਹਾਤਮਾ ਜੋਤੀਰਾਓ ਫੂਲੇ। ਮੈਂ ਸਮਝਦਾ ਕਿ ਜਿੰਨੇ ਲੋਕ ਅਸੀਂ ਬੈਠੇ ਆ, ਅਸੀਂ ਸਾਰੇ ਜਾਣਦੇ ਹਾਂ ਕਿ ਸਤਿਗੁਰੂ ਕਬੀਰ ਜਿਹੜੇ ਸੀ, ਉਹਨਾਂ ਦੀ ਸ਼ਖਸੀਅਤ ਕੀ ਸੀ। ਲੇਕਿਨ ਦੁੱਖ ਦੀ ਗੱਲ ਹੈ ਕਿ ਅਸੀਂ ਲੋਕ ਸਿਰਫ ਤੇ ਸਿਰਫ ਇਤਿਹਾਸ ਸੁਣਨਾ ਚਾਹੁੰਦੇ ਹਾਂ, ਅਸੀਂ ਕਹਾਣੀਆਂ ਸੁਣਨਾ ਚਾਹੁੰਦੇ ਹਾਂ। ਪਿੱਛੇ ਸਤਿਗੁਰੂ ਕਬੀਰ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਐਸੇ ਸਟੇਜ ਦੇ ਉੱਪਰ ਇੱਕ ਗ੍ਰੰਥੀ ਸਿੰਘ ਜਿਹੜਾ ਅੰਮ੍ਰਿਤਧਾਰੀ ਬੰਦਾ ਸੀ, ਉਹ ਜੋ ਜ਼ਮਾਨੇ ਦੀ ਮਨਮਤ ਸੁਣਾ ਕੇ ਗਿਆ ਔਰ ਅਸੀਂ ਲੋਕਾਂ ਨੇ ਇਸ ਤਰ੍ਹਾਂ ਪਿੰਨ ਡ੍ਰੌਪ ਸਾਇਲੈਂਟ ਦੇ ਰੂਪ ਦੇ ਵਿੱਚ ਅਸੀਂ ਬੈਠੇ ਸੀ। ਅਸੀਂ ਸਤਿਗੁਰੂ ਕਬੀਰ, ਇਹਦਾ ਕਾਰਨ ਕੀ ਹੈ ਕਿ ਅਸੀਂ ਕਿਉਂ ਲੋਕ ਅਸੀਂ ਇਹਨਾਂ ਚੀਜ਼ਾਂ ਦਾ ਵਿਰੋਧ ਨਹੀਂ ਕਰਦੇ? ਅਸੀਂ ਝੂਠ ਸੁਣਨ ਦੇ ਵਿੱਚ ਬਹੁਤ ਖੁਸ਼ ਹੁੰਦੇ ਹਾਂ। ਜਿਹੜਾ ਮਨਘੜੰਤ ਕਹਾਣੀਆਂ ਸੁਣਾ ਕੇ ਚਲਾ ਜਾਏ, ਅਸੀਂ ਉਸ ਗੱਲ ਦੇ ਵਿੱਚ ਬਹੁਤ ਖੁਸ਼ ਹੁੰਦੇ ਹਾਂ ਕਿ ਇਹ ਬਹੁਤ ਵਧੀਆ ਵਕਤਾ ਹੈ, ਇਹਨੇ ਬਹੁਤ ਸੋਹਣੀਆਂ ਗੱਲਾਂ ਸੁਣਾਈਆਂ। ਪਰ ਸਾਥੀਓ, ਸਤਿਗੁਰੂ ਕਬੀਰ, ਜਦੋਂ ਬਾਬਾ ਸਾਹਿਬ ਅੰਬੇਡਕਰ ਦਾ ਨਾਮ ਆ ਜਾਂਦਾ, ਜਦੋਂ ਬਾਬਾ ਸਾਹਿਬ ਅੰਬੇਡਕਰ ਵਰਗਾ ਮਹਾਨ ਚਿੰਤਕ ਉਹਨਾਂ ਨੂੰ ਆਪਣਾ ਗੁਰੂ ਕਹਿੰਦਾ, ਤੇ ਇਹਦਾ ਮਤਲਬ ਸਾਨੂੰ ਸਤਿਗੁਰੂ ਕਬੀਰ ਜੀ ਦੀ ਸ਼ਖਸੀਅਤ ਨੂੰ ਚੰਗੀ ਤਰ੍ਹਾਂ ਘੋਖਣ ਦੀ ਲੋੜ ਹੈ ਕਿ ਸਤਿਗੁਰੂ ਕਬੀਰ ਉਹ ਕਿਸ ਤਰ੍ਹਾਂ ਦੀ ਹਸਤੀ ਸਨ। ਪਰ ਉਸ ਤੋਂ ਵੀ ਵੱਧ ਕੇ ਸਾਨੂੰ ਉਹਨਾਂ ਦੀ ਗੱਲ ਦੇ ਉੱਪਰ ਅਮਲ ਕਰਨ ਦੀ ਲੋੜ ਹੈ ਕਿ ਸਤਿਗੁਰੂ ਕਬੀਰ ਚਾਹੁੰਦੇ ਕੀ ਸੀ, ਉਹ ਇਸ ਦੇਸ਼ ਦੇ ਵਿੱਚ ਕੀ ਕਰਨਾ ਚਾਹੁੰਦੇ ਸੀ। ਕਿਉਂਕਿ ਮੈਂ ਸਮਝਦਾ ਕਿ ਅੱਜ ਜਿਹੜੇ ਅਸੀਂ ਬੈਠੇ ਹਾਂ, ਇਸ ਸਮੇਂ ਨੂੰ ਯਾਦ ਰੱਖਿਆ ਜਾਣਾ ਚਾਹੀਦਾ। ਕਿਉਂ ਯਾਦ ਰੱਖਿਆ ਜਾਣਾ ਚਾਹੀਦਾ? ਕਿਉਂਕਿ ਜੋ ਸਮਾਂ ਸਤਿਗੁਰੂ ਕਬੀਰ ਦੇ ਸਮੇਂ ਦੇ ਵਿੱਚ ਸੀ, ਮੈਂ ਸਮਝਦਾ ਅੱਜ ਦੇ ਸਮੇਂ ਦੇ ਵਿੱਚ ਤੇ ਔਰ ਉਸ ਸਮੇਂ ਦੇ ਵਿੱਚ ਕੋਈ ਰੱਤੀ ਭਰ ਦਾ ਅੰਤਰ ਨਹੀਂ ਹੈ। ਔਰ ਜਿਹੜੇ ਲੋਕ ਇਹ ਸਤਿਗੁਰੂ ਕਬੀਰ ਜੀ ਦੀਆਂ ਗਾਥਾ ਲੋਕਾਂ ਨੂੰ ਸੁਣਾ ਰਹੇ ਨੇ, ਮੈਂ ਸਮਝਦਾ ਇਹ ਵੀ ਉਹ ਕੰਮ ਕਰ ਰਹੇ ਨੇ ਜਿਹੜਾ ਕੰਮ ਸਤਿਗੁਰੂ ਕਬੀਰ ਆਪਣੇ ਸਮੇਂ ਦੇ ਵਿੱਚ ਕਰਕੇ ਗਏ। ਇਹਨਾਂ ਦੇ ਕੰਮ ਦੇ ਵਿੱਚ ਔਰ ਉਸ ਵੇਲੇ ਦੇ ਸਤਿਗੁਰੂ ਕਬੀਰ ਜੀ ਦੇ ਕੰਮ ਦੇ ਵਿੱਚ ਰੱਤੀ ਭਰ ਦਾ ਅੰਤਰ ਨਹੀਂ ਹੈ। ਪਰ ਦੁੱਖ ਦੀ ਗੱਲ ਹੈ ਕਿ ਅਸੀਂ ਲੋਕ ਅਸੀਂ ਲੋਕ ਇਤਿਹਾਸ ਸੁਣਨਾ ਚਾਹੁੰਦੇ ਹਾਂ, ਅਸੀਂ ਇਤਿਹਾਸ ਦੇ ਸ਼ਾਤਰ ਤਾਂ ਬਣਨਾ ਚਾਹੁੰਦੇ ਹਾਂ, ਪਾਤਰ ਤਾਂ ਬਣਨਾ, ਪਰ ਪਾਤਰ ਜਿਹੜਾ ਉਹ ਅਸੀਂ ਨਹੀਂ ਬਣਨਾ ਚਾਹੁੰਦੇ। ਕਿਉਂਕਿ ਸਤਿਗੁਰੂ ਕਬੀਰ ਜਦੋਂ ਉਹਨਾਂ ਨੇ ਆਪਣੇ ਇਤਿਹਾਸ ਨੂੰ ਸਮਝਿਆ, ਆਪਣੇ ਫਲਸਫੇ ਨੂੰ ਸਮਝਿਆ, ਤਾਂ ਸਤਿਗੁਰੂ ਕਬੀਰ ਜੀ ਨੇ ਬਿਨਾਂ ਕਿਸੇ ਦੀ ਪਰਵਾਹ ਕੀਤੇ ਇਸ ਦੇਸ਼ ਦੀਆਂ ਗਲੀਆਂ ਦੇ ਵਿੱਚ ਜਾ ਕੇ ਗਰੀਬ ਗੁਰਬਿਆਂ ਦੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰ ਦਿੱਤੀ। ਕਿਉਂਕਿ ਅਸੀਂ ਲੋਕ ਡਰਦੇ ਰਹਿੰਦੇ ਹਾਂ, ਲੋਕਾਂ ਤੋਂ ਵਿਰੋਧ ਹੁੰਦਾ ਹੈ। ਸਤਿਗੁਰੂ ਕਬੀਰ ਇੱਕ ਜਗ੍ਹਾ ਲਿਖਦੇ ਨੇ, ਕਹਿੰਦੇ, "गाली दिए कबीर को जिनका अधूरा ज्ञान।" ਜਿਨ੍ਹਾਂ ਨੂੰ ਗਿਆਨ ਨਹੀਂ, ਉਹ ਲੋਕਾਂ ਨੇ ਕਬੀਰ ਸਾਹਿਬ ਨੂੰ ਬੁਰਾ ਕਿਹਾ। ਔਰ ਅੱਗੇ ਸਾਹਿਬ ਲਿਖਦੇ ਆ, "गाली दिए कबीर को जिनका अधूरा ज्ञान, या फिर गाली वो दिए जिनकी बंद दुकान।" ਪਰ ਦੁੱਖ ਦੀ ਗੱਲ ਕਿ ਜਿਹੜੇ ਲੋਕ ਅੱਜ ਸਾਹਿਬ ਸਤਿਗੁਰੂ ਕਬੀਰ ਜੀ ਦੀਆਂ ਗੱਲਾਂ ਕਰਨ ਵਾਲੇ ਲੋਕ ਨੇ, ਉਹ ਸਤਿਗੁਰੂ ਕਬੀਰ ਦੇ ਨਾਮ ਦੇ ਉੱਪਰ ਹੀ ਦੁਕਾਨਾਂ ਖੋਲ੍ਹ ਕੇ ਬੈਠੇ। ਉਹੀ ਮਨਮਤ ਜੋ ਬ੍ਰਾਹਮਣ ਦੀ ਮਨਮਤ ਸੀ, ਜਿਹਦੇ ਖਿਲਾਫ ਕਬੀਰ ਸਾਹਿਬ ਸਾਰੀ ਜ਼ਿੰਦਗੀ ਲੜਦੇ ਰਹੇ, ਉਹੀ ਮਨਮਤ ਜਿਹੜੀ ਆ ਸਾਡੇ ਸਾਹਮਣੇ ਪਰੋਸੀ ਜਾ ਰਹੀ। ਕਿਉਂਕਿ ਕਬੀਰ ਸਾਹਿਬ ਦੇ ਸਮੇਂ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਵੀ ਰੱਤੀ ਭਰ ਦਾ ਅੰਤਰ ਨਹੀਂ ਆ। ਕਬੀਰ ਸਾਹਿਬ ਦੇ ਸਮੇਂ ਵੀ ਜਾਤ ਪਾਤ ਸਿਖਰਾਂ ਤੇ ਸੀ, ਅੱਜ ਵੀ ਜਾਤ ਪਾਤ ਸਿਖਰਾਂ ਤੇ ਹੈ। ਕਬੀਰ ਸਾਹਿਬ ਦੇ ਸਮੇਂ ਦੇ ਵਿੱਚ ਵੀ ਮਨਮਤ ਸੀ, ਅੱਜ ਵੀ ਮਨਮਤ ਹੈ। ਕਿਉਂਕਿ ਕਬੀਰ ਸਾਹਿਬ ਨੂੰ ਮੰਨਣ ਵਾਲੇ ਲੋਕ, ਅਸੀਂ ਜਿੰਨੇ ਵੀ ਲੋਕ ਆ, ਸਾਡੇ ਘਰਾਂ ਦੇ ਵਿੱਚ ਜਦੋਂ ਵੀ ਕੋਈ ਬੱਚਾ ਜਨਮ ਲੈਂਦਾ ਤਾਂ ਮਨੂ ਸਮ੍ਰਿਤੀ ਗੁੱਟਾਂ ਦੇ ਉੱਪਰ ਮੌਲੀਆਂ ਦੇ ਰੂਪ ਦੇ ਵਿੱਚ ਸਾਡੇ ਗੁੱਟਾਂ ਦੇ ਉੱਪਰ ਬੱਝ ਜਾਂਦੀ। ਪਰ ਸਤਿਗੁਰੂ ਕਬੀਰ ਜਿਸ ਵਿਵਸਥਾ ਨੂੰ ਖੰਡਨ ਕਰਦੇ ਨੇ, ਅਸੀਂ ਉਸ ਮੰਨਣ ਵਾਲੇ, ਉਸ ਗੁਰੂ ਦੇ ਪੈਰੋਕਾਰ ਉਸੇ ਵਿਵਸਥਾ ਦੇ ਵਾਹਕ ਬਣ ਜਾਂਦੇ। ਇਹ ਸਮਝਣਾ ਪਏਗਾ ਕਿ ਸਤਿਗੁਰੂ ਕਬੀਰ ਜੀ ਦੀਆਂ ਕਹਾਣੀਆਂ ਸੁਣੀ ਜਾਓ, ਕਬੀਰ ਸਾਹਿਬ ਦੇ ਅੱਗੇ ਜੋਤ ਜਗਾ ਦਿਓ, ਕਬੀਰ ਸਾਹਿਬ ਦੇ ਢੋਲਕੀ ਦੇ ਛੈਣੇ ਵਜਾ ਕੇ ਗੁਣਗਾਨ ਕਰੀ ਜਾਓ, ਪਰ ਇਹਦੇ ਨਾਲ ਪਰਿਵਰਤਨ ਹੋਣ ਵਾਲਾ ਨਹੀਂ ਆ। ਪਰਿਵਰਤਨ ਸਿਰਫ ਤੇ ਸਿਰਫ ਕਿਸ ਤਰ੍ਹਾਂ ਹੋਏਗਾ, ਜਿੰਨੀ ਦੇਰ ਅਸੀਂ ਕਬੀਰ ਸਾਹਿਬ ਨੂੰ ਮੰਨਦੇ ਨਹੀਂ। ਬਹੁਤ ਸਾਰੀ ਔਸ਼ਨ ਭਾਜੀ ਨੇ ਗੱਲ ਕੀਤੀ ਹੁਣੇ, ਬਹੁਤ ਸਾਰੇ ਮਹਾਂਪੁਰਸ਼ਾਂ ਦੀਆਂ ਗੱਲਾਂ ਕਰਕੇ ਗਏ ਕਿ ਗੁਰੂ ਨਾਨਕ ਸਾਹਿਬ ਨੇ ਕਬੀਰ ਸਾਹਿਬ ਬਾਰੇ ਲਿਖਿਆ, ਗੁਰੂ ਰਵਿਦਾਸ ਜੀ ਨੇ ਕਬੀਰ ਸਾਹਿਬ ਬਾਰੇ ਲਿਖਿਆ, ਬਹੁਤ ਸਾਰੇ ਅੰਗਰੇਜ਼ ਫਿਲਾਸਫਰ ਹੋਏ ਨੇ ਜਿਨ੍ਹਾਂ ਨੇ ਵੀ ਸਤਿਗੁਰੂ ਕਬੀਰ ਸਾਹਿਬ ਦੇ ਬਾਰੇ ਦੇ ਵਿੱਚ ਲਿਖਿਆ, ਲੇਕਿਨ ਉਹਨਾਂ ਦੇ ਲਿਖਣ ਦੇ ਨਾਲ ਕੋਈ ਬਹੁਤ ਵੱਡਾ ਅੰਤਰ ਨਹੀਂ ਪੈਂਦਾ। ਸਾਡੇ ਪੁਰਖੇ ਦਾ ਸਾਡਾ ਸਿਰ ਜ਼ਰੂਰ ਉੱਚਾ ਹੁੰਦਾ ਹੈ ਕਿ ਉਹ ਮਹਾਂਪੁਰਸ਼ ਦੇ ਬਾਰੇ ਦੇ ਵਿੱਚ ਇਹ ਗੱਲਾਂ ਕਰਦੇ ਨੇ ਲੋਕ। ਸਤਿਗੁਰੂ ਨਾਭਾ ਦਾਸ ਜੀ ਨੇ ਇੱਕ ਜਗ੍ਹਾ ਲਿਖਿਆ, ਕਹਿੰਦੇ ਬਾਣੀ ਅਰਬੋਂ ਖਰਬ ਹੈ, ਅਰਬਾਂ ਖਰਬਾਂ ਰੂਪ ਦੇ ਵਿੱਚ ਬਾਣੀ ਲਿਖੀ ਗਈ। ਉਹ ਕਹਿੰਦੇ, ਬਾਣੀ ਅਰਬੋਂ ਖਰਬ ਹੈ, ਗ੍ਰੰਥਨ ਕੋਟ ਹਜ਼ਾਰ, ਕਰਤਾ ਪੁਰਖ ਕਬੀਰ ਹੈ, ਨਾਭਾ ਕੀਆ ਵਿਚਾਰ। ਉਹ ਕਹਿੰਦੇ, ਮੇਰਾ ਮੰਨਣਾ ਹੈ ਕਿ ਇਸ ਸਮਾਜ ਨੂੰ ਦਿਸ਼ਾ ਦੇਣ ਵਾਲਾ ਜੇ ਕੋਈ ਕਰਤਾ ਪੁਰਖ ਆ ਤੇ ਉਹ ਸਤਿਗੁਰੂ ਕਬੀਰ ਹੈ। ਤਾਂ ਸਾਥੀਓ, ਕੀ ਅਸੀਂ ਸਤਿਗੁਰੂ ਕਬੀਰ ਤੋਂ ਦਿਸ਼ਾ ਲੈ ਰਹੇ ਹਾਂ?
ਨਹੀਂ ਲੈ ਰਹੇ। ਅਸੀਂ ਸਤਿਗੁਰੂ ਕਬੀਰ ਜੀ ਦੀ ਸਿਰਫ ਤੇ ਸਿਰਫ ਪੂਜਾ ਕਰ ਰਹੇ ਹਾਂ। ਅਸੀਂ ਉਹਨਾਂ ਦਾ ਇਤਿਹਾਸ ਸੁਣਦੇ ਹਾਂ, ਅਸੀਂ ਇਤਿਹਾਸ ਦੇ ਛਾਤਰ ਬਣਦੇ ਹਾਂ, ਇਤਿਹਾਸ ਦੇ ਪਾਤਰ ਨਹੀਂ ਬਣਦੇ। ਜਿੰਨੀ ਦੇਰ ਅਸੀਂ ਲੋਕ ਇਤਿਹਾਸ ਦੇ ਪਾਤਰ ਨਹੀਂ ਬਣਾਂਗੇ, ਉਹਨਾਂ ਵਾਂਗ ਡਾਂਗ ਚੁੱਕ ਕੇ ਮੈਦਾਨੇ ਜੰਗ ਦੇ ਵਿੱਚ ਨਹੀਂ ਜਾਵਾਂਗੇ, ਆਪਣੇ ਲੋਕਾਂ ਨੂੰ ਜਾਗਰਤ ਕਰਨ ਦੇ ਲਈ ਉਪਰਾਲੇ ਨਹੀਂ ਕਰਾਂਗੇ, ਓਨੀ ਦੇਰ ਸਤਿਗੁਰੂ ਕਬੀਰ ਜੀ ਦਾ ਜਿਹੜਾ ਮਿਸ਼ਨ ਹੈ, ਉਹਨਾਂ ਦੀ ਜਿਹੜੀ ਲੜਾਈ ਸੀ, ਓਨੀ ਦੇਰ ਪੂਰੀ ਹੋਣ ਵਾਲੀ ਨਹੀਂ ਆ। ਕਿਉਂਕਿ ਸਤਿਗੁਰੂ ਕਬੀਰ ਸਾਹਿਬ ਨੇ ਜਿਸ ਵਿਵਸਥਾ ਨੂੰ ਚੈਲੰਜ ਕੀਤਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਮੇਰੇ ਤਿੰਨ ਗੁਰੂ ਨੇ, ਤਾਂ ਗੁਰੂ ਕੌਣ ਨੇ? ਸਤਿਗੁਰੂ ਕਬੀਰ, ਤਥਾਗਤ ਗੌਤਮ ਬੁੱਧ ਔਰ ਜੋਤੀਰਾਓ ਫੂਲੇ। ਤਾਂ ਬਾਬਾ ਸਾਹਿਬ ਅੰਬੇਡਕਰ, ਸਮਝਣ ਦੀ ਲੋੜ ਆ ਕਿ ਬਾਬਾ ਸਾਹਿਬ ਅੰਬੇਡਕਰ ਜਿਹੜੇ ਆ, ਉਹ ਗੁਰੂ ਉਹਨਾਂ ਨੂੰ ਕਿਉਂ ਮੰਨ ਰਹੇ? ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੇ ਔਰ ਕਬੀਰ ਸਾਹਿਬ ਦੇ ਸਮੇਂ ਦੇ ਵਿੱਚ ਲਗਭਗ 500 ਸਾਲ ਦਾ ਅੰਤਰ ਹੈ। ਪਰ ਬਾਬਾ ਸਾਹਿਬ ਅੰਬੇਡਕਰ ਦੀ ਜੇ ਤੁਸੀਂ ਲਾਈਫ ਨੂੰ ਚੰਗੀ ਤਰ੍ਹਾਂ ਸਟੱਡੀ ਕਰੋਗੇ, ਤਾਂ ਬਾਬਾ ਸਾਹਿਬ ਅੰਬੇਡਕਰ ਦੀ ਇੱਕ ਇੱਕ ਗੱਲ, ਇੱਕ ਇੱਕ ਗੱਲ ਜਿਹੜੀ ਹੈ, ਉਹ ਕਬੀਰ ਸਾਹਿਬ ਤੋਂ ਪ੍ਰਭਾਵਿਤ ਆ। ਹਰ ਇੱਕ ਮੂਵਮੈਂਟ ਤੇ ਬਾਬਾ ਸਾਹਿਬ ਜਦੋਂ ਵੀ ਕੋਈ ਸੰਘਰਸ਼ ਕਰਦੇ ਆ, ਤਾਂ ਤੁਸੀਂ ਕਬੀਰ ਸਾਹਿਬ ਦੀਆਂ ਤੁਕਾਂ ਨੂੰ, ਕਬੀਰ ਸਾਹਿਬ ਦੇ ਦੋਹਿਆਂ ਨੂੰ ਸਟੱਡੀ ਕਰੋ, ਤਾਂ ਕਬੀਰ ਸਾਹਿਬ ਬਾਬਾ ਸਾਹਿਬ ਅੰਬੇਡਕਰ ਦੀ ਅਗਵਾਈ ਕਰਦੇ ਤੁਹਾਨੂੰ ਨਜ਼ਰ ਆਉਣ। ਸਤਿਗੁਰੂ ਕਬੀਰ ਦੁਬਾਰਾ ਸਾਡੀ ਰਹਿਨੁਮਾਈ ਕਰ ਰਹੇ ਨੇ, ਸਾਡੀ ਅਗਵਾਈ ਕਰ ਰਹੇ ਨੇ। ਕਿਉਂਕਿ ਬਾਬਾ ਸਾਹਿਬ ਅੰਬੇਡਕਰ, ਜਿਸ ਤਰ੍ਹਾਂ ਹੁਣੇ ਗੱਲ ਕਰਕੇ ਗਏ ਕਿ ਸਤਿਗੁਰੂ ਕਬੀਰ ਜੀ ਨੇ ਰਾਮਾਨੰਦ ਨੂੰ ਆਪਣਾ ਗੁਰੂ ਨਹੀਂ ਮੰਨਿਆ, ਤਾਂ ਬਾਬਾ ਸਾਹਿਬ ਅੰਬੇਡਕਰ ਦੇ ਨਾਲ ਵੀ ਇਸੇ ਤਰ੍ਹਾਂ ਦਾ ਵਰਤਾਰਾ ਵਾਪਰਿਆ। ਕਿਉਂਕਿ ਇੱਕ ਰਾਈਟਰ ਲਿਖਦਾ ਹੈ ਕਿ ਇੱਕ ਦੱਖਣ ਦਾ ਸੰਤ ਉਹ ਉੱਤਰ ਭਾਰਤ ਦੇ ਵਿੱਚ ਆਉਂਦਾ ਹੈ ਔਰ ਲੋਕਾਂ ਦੇ ਕੰਨ ਦੇ ਵਿੱਚ ਰਾਮ ਨਾਮ ਦਾ ਮੰਤਰ ਦੇਣਾ ਸ਼ੁਰੂ ਕਰਦਾ ਹੈ। ਤਾਂ ਸਤਿਗੁਰੂ ਕਬੀਰ ਦੇ ਬਾਰੇ ਦੇ ਵਿੱਚ ਵੀ ਮਨਘੜੰਤ ਕਹਾਣੀ ਬਣਾ ਦਿੱਤੀ ਗਈ ਕਿ ਸਤਿਗੁਰੂ ਕਬੀਰ ਨੂੰ ਉਹਨੇ ਮੰਤਰ ਦਿੱਤਾ ਕਿ ਬੱਚਾ, ਰਾਮ ਨਾਮ ਜਪਿਆ ਕਰ। ਤਾਂ ਕਬੀਰ ਸਾਹਿਬ ਦੀ ਬਾਣੀ ਦਾ ਹਵਾਲਾ ਸਮਝਣਾ ਜ਼ਰੂਰੀ ਆ। ਕਬੀਰ ਸਾਹਿਬ ਕਹਿੰਦੇ ਨੇ, "ਅੱਲਾ ਰਾਮ ਕਾ ਗਮ ਨਹੀਂ, ਤਾਂ ਘਰ ਕੀਆ ਕਬੀਰ।" ਜਿੱਥੇ ਨਾ ਅੱਲਾ ਦਾ ਗਮ ਆ, ਨਾ ਮੈਨੂੰ ਰਾਮ ਦਾ ਗਮ ਆ, ਉੱਥੇ ਕਬੀਰ ਦਾ ਘਰ ਆ। ਸਾਡਾ ਪੁਰਖਾ ਤਾਂ ਉਸ ਵਿਵਸਥਾ ਨੂੰ ਠੋਕਰ ਮਾਰ ਰਿਹਾ, ਫਿਰ ਉਹ ਕਿਸ ਤਰ੍ਹਾਂ ਗੁਰੂ ਹੋ ਸਕਦਾ? ਸਤਿਗੁਰੂ ਕਬੀਰ ਜਾਤ ਪਾਤ ਦੇ ਵਿਰੋਧੀ ਨੇ, ਰਾਮਾਨੰਦ ਜਾਤ ਪਾਤ ਦਾ ਕੱਟੜ ਸਮਰਥਕ ਆ, ਉਹ ਗੁਰੂ ਕਿਸ ਤਰ੍ਹਾਂ ਹੋ ਸਕਦਾ? ਤੁਸੀਂ ਖੁਦ ਸਮਝੋ ਕਿ ਚੇਲਾ ਜੇ ਗੁਰੂ ਪੂਰਬ ਨੂੰ ਜਾ ਰਿਹਾ ਤਾਂ ਚੇਲਾ ਪੱਛਮ ਨੂੰ ਕਿਉਂ ਜਾ ਰਿਹਾ? ਇਹ ਸਮਝਣ ਦੀ ਲੋੜ ਆ, ਕਿਉਂਕਿ ਇਹ ਜਾਣਬੁੱਝ ਕੇ ਸਾਡੀ ਕ੍ਰਾਂਤੀ ਨੂੰ ਖਤਮ ਕਰਨ ਦੇ ਲਈ ਇਹੋ ਜਿਹੀਆਂ ਮਨਘੜੰਤ ਗੱਲਾਂ ਜਿਹੜੀਆਂ ਨੇ, ਉਹ ਸਾਡੇ ਸਮਾਜ ਦੇ ਸਾਹਮਣੇ ਰੱਖੀਆਂ ਗਈਆਂ, ਤਾਂ ਕਿ ਅਸੀਂ ਲੋਕ ਉਹਨਾਂ ਲੋਕਾਂ ਦਾ ਭਗਤੀ ਦੇ ਰੂਪ ਦੇ ਵਿੱਚ ਜਿਹੜਾ ਉਹ ਭਗਤੀ ਕਰਦੇ ਰਹੀਏ, ਕਬੀਰ ਸਾਹਿਬ ਦੀ ਭਗਤੀ ਕਰਦੇ ਰਹੀਏ, ਗੁਰੂ ਰਵਿਦਾਸ ਜੀ ਦੀ, ਬਾਬਾ ਸਾਹਿਬ ਅੰਬੇਡਕਰ ਜੀ ਦੀ ਭਗਤੀ ਕਰਦੇ ਰਹੀਏ। ਕਿਉਂਕਿ ਅਸੀਂ ਕ੍ਰਾਂਤੀਕਾਰੀ ਕਬੀਰ ਨੂੰ, ਅਸੀਂ ਕ੍ਰਾਂਤੀਕਾਰੀ ਬਾਬਾ ਸਾਹਿਬ ਅੰਬੇਡਕਰ ਨੂੰ ਅਸੀਂ ਪੂਜਨੀਕ ਕਬੀਰ ਬਣਾ ਦਿੱਤਾ, ਅਸੀਂ ਪੂਜਨੀਕ ਅੰਬੇਡਕਰ ਬਣਾ ਦਿੱਤਾ। ਅਸੀਂ ਉਹਨਾਂ ਦੀ ਗੱਲ ਦੇ ਦੇ ਉੱਪਰ ਪਹਿਰਾ ਨਹੀਂ ਦਿੰਦੇ। ਕਬੀਰ ਸਾਹਿਬ ਇੱਕ ਜਗ੍ਹਾ ਲਿਖਦੇ ਆ, ਕਹਿੰਦੇ, "ਪੰਡਤ ਮੁੱਲਾ ਜੋ ਲਿਖ ਦੀਆ, ਛੋੜ ਚਲੇ ਹਮ ਕਛੂ ਨਾ ਲੀਆ।" ਔਰ ਇੱਕ ਜਗ੍ਹਾ ਕਬੀਰ ਸਾਹਿਬ ਲਿਖਦੇ ਆ, "ਰਾਮ ਪੂਜ ਹਿੰਦੂ ਮੁਏ, ਮੁਸਲਮਾਨ ਖੁਦਾਏ, ਕਬੀਰ ਸੋ ਨਰ ਜੀਵਤਾ ਜੋ ਦੋਹੁ ਕੇ ਨੀਤ ਕਮਾਏ।" ਤਾਂ ਫਿਰ ਕਬੀਰ ਸਾਹਿਬ ਰਾਮਾਨੰਦ ਦੇ ਚੇਲੇ ਕਿੱਦਾਂ ਹੋ ਸਕਦੇ? ਇਹ ਸਮਝਣ ਦੀ ਲੋੜ ਆ। ਔਰ ਇੱਕ ਹੋਰ ਵੱਡਾ ਫੈਕਟ ਜਿਹੜਾ ਅੱਜ ਤੱਕ ਸ਼ਾਇਦ ਤੁਸੀਂ ਸੁਣਿਆ ਹੋਵੇਗਾ, ਮੈਂ ਇਹ ਆਸ ਕਰਦਾ, ਇਸ ਦੇਸ਼ ਦੇ ਵਿੱਚ ਮੌਜੂਦਾ ਬੁੱਧ ਤੋਂ ਬਾਅਦ ਇੱਕ ਗੱਲ ਬੜੀ ਲੋਕਾਂ ਦੇ ਵਿੱਚ ਪ੍ਰਚਲਿਤ ਕੀਤੀ ਗਈ ਕਿ ਔਰਤ ਦੇ ਪੱਖ ਦੇ ਵਿੱਚ ਕਿਸੇ ਨੇ ਆਵਾਜ਼ ਨਹੀਂ ਬੁਲੰਦ ਕੀਤੀ। ਜਿਹੜਾ ਸੰਤਾਂ ਨੂੰ ਭਗਤੀ ਲਹਿਰ ਦੇ ਸੰਤ ਕਿਹਾ ਗਿਆ, ਉਹਨਾਂ ਦੇ ਵਿੱਚੋਂ ਵੀ ਕਿਸੇ ਨੇ ਔਰਤ ਦੇ ਪੱਖ ਦੇ ਵਿੱਚ ਆਵਾਜ਼ ਬੁਲੰਦ ਨਹੀਂ ਕੀਤੀ। ਲੇਕਿਨ ਸਤਿਗੁਰੂ ਕਬੀਰ ਇੱਕ ਜਗ੍ਹਾ ਲਿਖਦੇ ਨੇ ਔਰਤ ਦੇ ਪੱਖ ਦੇ ਵਿੱਚ, ਜਿਸ ਟਾਈਮ ਤੇ ਇਸ ਦੇਸ਼ ਦੇ ਵਿੱਚ ਔਰਤ ਦੀ ਜਿਹੜੀ ਔਕਾਤ ਸੀ, ਉਹ ਬਿਲਕੁਲ ਸ਼ੂਦਰ ਤੋਂ ਵੀ ਮਾੜੀ ਸੀ, ਤਾਂ ਸਤਿਗੁਰੂ ਕਬੀਰ ਔਰਤ ਦੇ ਪੱਖ ਦੇ ਵਿੱਚ ਖੜੇ ਹੁੰਦੇ ਆ ਔਰ ਲਿਖਦੇ ਨੇ ਕਿ "ਧੁਨੀਆਂ ਰਮਾਨੇ ਸੇ ਕੋਊ ਕੋਊ ਤਿਰ ਗਏ।" ਭਾਵ ਕਿ ਜੇ ਧੂਣੀਆਂ ਲਾਉਣ ਦੇ ਨਾਲ ਲੋਕ ਤਰ ਜਾਂਦੇ ਆ, ਤਾਂ ਸਤਿਗੁਰੂ ਕਹਿੰਦੇ, ਕਬੀਰ ਸਾਹਿਬ, "ਇਸਤਰੀ ਕਿਉਂ ਨਾ ਤਿਰੀ, ਜਾ ਕਾ ਚੂਲ੍ਹੇ ਪੇ ਹੀ ਘਰ।" ਕਿੱਡੀ ਵੱਡੀ ਗੱਲ ਸਤਿਗੁਰੂ ਕਬੀਰ ਜੀ ਨੇ ਉਸ ਵੇਲੇ ਔਰਤ ਦੇ ਪੱਖ ਦੇ ਵਿੱਚ ਕੀਤੀ ਆ ਕਿ ਜੇ ਧੂਣੀਆਂ ਲਾਉਣ ਦੇ ਨਾਲ, ਜੱਗ ਕਰਨ ਦੇ ਨਾਲ, ਹਵਨ ਕਰਨ ਦੇ ਨਾਲ ਲੋਕਾਂ ਦਾ ਕਲਿਆਣ ਹੁੰਦਾ, ਤਾਂ ਔਰਤ ਦਾ ਕਲਿਆਣ ਕਿਉਂ ਨਹੀਂ ਹੋਇਆ, ਜਿਹੜੀ ਔਰਤ 24 ਘੰਟੇ ਚੁੱਲ੍ਹੇ ਦੇ ਉੱਪਰ ਰੋਟੀ ਪਕਾਉਂਦੀ? ਤਾਂ ਸਾਥੀਓ, ਮਸਲਾ ਸਿਰਫ ਤੇ ਸਿਰਫ ਕਬੀਰ ਸਾਹਿਬ ਨੂੰ ਸਮਝਣ ਦਾ ਆ। ਜੇ ਕਬੀਰ ਸਾਹਿਬ ਨੂੰ ਸਮਝੋਗੇ ਤਾਂ ਤੁਹਾਡੇ ਦਿਲ ਦੇ ਡਰ, ਤੁਹਾਡੇ ਜਿਹੜੇ ਮਨਾਂ ਦੇ ਵਿੱਚ ਡਰ ਨੇ, ਮੈਨੂੰ ਕਿਤੇ ਜਮਦੂਤ ਨਰਕ ਦੇ ਵਿੱਚ ਨਾ ਸੁੱਟ ਦੇਣ, ਮੈਨੂੰ ਸਵਰਗ ਚਾਹੀਦਾ, ਤਾਂ ਇਹ ਸਾਰੇ ਦੇ ਸਾਰੇ ਜਿਹੜੇ ਆ ਤੁਹਾਡੇ, ਉਹ ਖਤਮ ਹੋ ਜਾਣਗੇ। ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਸਤਿਗੁਰੂ ਕਬੀਰ ਜੀ ਤੋਂ ਸੇਧ ਲੈ ਕੇ ਆਪਣੀ ਜਿਹੜੀ ਆ ਉਹ ਲੜਾਈ ਲੜੀ ਔਰ ਬਾਬਾ ਸਾਹਿਬ ਅੰਬੇਡਕਰ ਨੇ ਇਸ ਦੇਸ਼ ਦੇ ਵਿੱਚ ਉਹ ਚੇਂਜ ਲਿਆ ਕੇ ਸਾਡੇ ਸਾਹਮਣੇ ਰੱਖੀ, ਜਿਹੜੀ ਚੇਂਜ ਅਸੀਂ ਲੋਕ, ਜਿਹਦੇ ਨਾਲ ਸਾਡਾ ਜੀਵਨ ਜਿਹੜਾ ਉਹ ਪੱਧਰ ਉੱਚਾ ਹੋਇਆ। ਪਰ ਅੱਜ ਸਿਰਫ ਤੇ ਸਿਰਫ ਜਿਹੜੀ ਕਮੀ ਸਭ ਤੋਂ ਵੱਡੀ ਸਾਨੂੰ ਲੱਗਦੀ ਸੀ, ਜਿਹੜੀ ਕਬੀਰ ਸਾਹਿਬ ਦੇ ਸਮੇਂ ਦੇ ਵਿੱਚ ਕਮੀ ਸੀ, ਉਹ ਕਮੀ ਅੱਜ ਵੀ ਸਾਡੇ ਦੇ ਵਿੱਚ ਜਿਹੜੀ ਆ ਸਭ ਤੋਂ ਵੱਡੀ ਜਿਹੜੀ ਆ ਉਹ ਸਾਬਤ ਹੋ ਰਹੀ ਆ, ਕਿਉਂਕਿ ਕਬੀਰ ਸਾਹਿਬ ਜੋ ਕਰ ਸਕਦੇ ਸੀ ਆਪਣੇ ਸਮੇਂ ਦੇ ਵਿੱਚ, ਉਹ ਕਰਕੇ ਚਲੇ ਗਏ। ਉਹਨਾਂ ਨੇ ਬ੍ਰਾਹਮਣਵਾਦੀ ਕਰਮਕਾਂਡਾਂ ਤੋਂ ਸਾਨੂੰ ਮੁਕਤੀ ਦਿਲਾਈ, ਉਹਨਾਂ ਨੇ ਮਨੂਵਾਦ ਤੋਂ ਸਾਨੂੰ ਮੁਕਤੀ ਦਿਲਾਈ, ਉਹਨਾਂ ਨੇ ਜਾਤ ਪਾਤ ਦੇ ਬੰਧਨਾਂ ਤੋਂ ਸਾਨੂੰ ਮੁਕਤੀ ਦਿਲਾਈ, ਉਹਨਾਂ ਨੇ ਪਖੰਡਾਂ ਤੋਂ ਸਾਨੂੰ ਮੁਕਤੀ ਦਿਲਾਈ। ਲੇਕਿਨ ਇੱਕ ਚੀਜ਼ ਉਸ ਸਮੇਂ ਦੇ ਵਿੱਚ ਔਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਕਾਮਨ ਚੀਜ਼ ਆ ਕਿ ਨਾ ਉਸ ਸਮੇਂ ਸਾਡਾ ਰਾਜ ਸੀ, ਨਾ ਅੱਜ ਦੇ ਸਮੇਂ ਸਾਡਾ ਰਾਜ।
ਉਹ ਵਿਵਸਥਾ ਉਦਾਂ ਦੀ ਉਦਾਂ ਆ, ਲੇਕਿਨ ਨਾ ਉਸ ਸਮੇਂ ਰਾਜ ਸੀ, ਨਾ ਅੱਜ ਸਾਡਾ ਰਾਜ ਆ। ਤਾਂ ਇਸ ਲਈ ਸਾਥੀਓ, ਸਾਨੂੰ ਬਾਬਾ ਸਾਹਿਬ ਅੰਬੇਡਕਰ ਤੋਂ ਪ੍ਰੇਰਣਾ ਲੈ ਕੇ, ਸਤਿਗੁਰੂ ਕਬੀਰ ਜੀ ਤੋਂ ਪ੍ਰੇਰਣਾ ਲੈ ਕੇ ਆਪਣੇ ਰਾਜ ਪਾਟ ਦੇ ਲਈ ਸਾਨੂੰ ਜਿਹੜਾ ਉਹ ਸੰਘਰਸ਼ ਕਰਨਾ ਚਾਹੀਦਾ, ਕਿਉਂਕਿ ਸਤਿਗੁਰੂ ਕਬੀਰ ਜੀ ਦੇ ਸਮਕਾਲੀ ਜਿਹੜੇ ਤੁਲਸੀਦਾਸ ਹੋਏ ਨੇ, ਉਹ ਰਾਮ ਰਾਜ ਦੀ ਸੰਕਲਪਨਾ ਉਹਨਾਂ ਨੇ ਸਾਡੇ ਸਾਹਮਣੇ ਰੱਖੀ ਆ, ਲੇਕਿਨ ਸਤਿਗੁਰੂ ਕਬੀਰ ਜੀ ਨੇ ਅਮਰ ਦੇਸ਼ਵਾ ਦੀ ਸੰਕਲਪਨਾ ਸਾਡੇ ਸਾਹਮਣੇ ਰੱਖੀ ਆ। ਜਿਸ ਤਰ੍ਹਾਂ ਸਤਿਗੁਰੂ ਕਬੀਰ ਰਵਿਦਾਸ ਬੇਗਮਪੁਰੇ ਦੀ ਗੱਲ ਕਰਦੇ ਨੇ, ਤਾਂ ਸਤਿਗੁਰੂ ਕਬੀਰ ਜੀ ਨੇ ਅਮਰ ਦੇਸ਼ਵਾ ਦਾ ਕਨਸੈਪਟ ਦਿੱਤਾ ਔਰ ਉਹਦੇ ਵਿੱਚ ਉਹ ਇਹ ਚੀਜ਼ਾਂ ਤੁਸੀਂ ਪੜ੍ਹ ਕੇ ਹੈਰਾਨ ਹੋਵੋਗੇ ਕਿ ਇਹ ਜਿੰਨੇ ਧਾਰਮਿਕ ਕਰਮਕਾਂਡ, ਜਿੰਨੇ ਧਾਰਮਿਕ ਦੇਵੀ ਦੇਵਤੇ ਨੇ, ਕਬੀਰ ਸਾਹਿਬ ਦਾ ਰਾਜ ਉਹ ਚਾਹੁੰਦੇ ਨੇ ਕਿ ਇਹ ਚੀਜ਼ਾਂ ਵੀ ਐਲੀਮੀਨੇਟ ਹੋ ਜਾਣ, ਕਿਉਂਕਿ ਉਹਨਾਂ ਨੂੰ ਇਹ ਪੱਕਾ ਪਤਾ ਹੈ ਕਿ ਮੇਰੇ ਸਮਾਜ ਦੀ ਦੁਰਗਤੀ ਦਾ ਸਭ ਤੋਂ ਵੱਡਾ ਕਾਰਨ ਇਹ ਪੱਥਰ ਦੀਆਂ ਮੂਰਤੀਆਂ ਨੇ, ਜਿਨ੍ਹਾਂ ਦੇ ਅੱਗੇ ਬੰਦਾ ਖੁਦ ਮੂਰਤੀ ਤਿਆਰ ਕਰਦਾ ਔਰ ਉਹਦੇ ਅੱਗੇ ਖੁਦ ਨਤਮਸਤਕ ਹੁੰਦਾ। ਤਾਂ ਕਬੀਰ ਸਾਹਿਬ ਨੇ ਅਮਰ ਦੇਸ਼ਵਾ ਦਾ ਕਨਸੈਪਟ ਜਿਹੜਾ ਉਹ ਸਾਨੂੰ ਦਿੱਤਾ ਔਰ ਸਾਡੀ ਇਹ ਡਿਊਟੀ ਬਣਦੀ ਆ, ਖਾਸ ਕਰਕੇ ਅੰਬੇਡਕਰਾਈਟ ਲੋਕ ਔਰ ਜਿਹੜੇ ਕਬੀਰ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਤੋਂ ਵੱਡਾ ਕਬੀਰ ਸਾਹਿਬ ਨੂੰ ਫਾਲੋ ਕਰਨ ਵਾਲਾ ਕੋਈ ਇਸ ਧਰਤੀ ਦੇ ਉੱਪਰ ਪੈਦਾ ਨਹੀਂ ਹੋਇਆ। ਔਰ ਬਾਬਾ ਸਾਹਿਬ ਅੰਬੇਡਕਰ ਨੇ ਗੱਲ ਕਹੀ, ਉਹ ਕਹਿੰਦੇ, ਤੁਹਾਡੇ ਗਲੇ ਵਿੱਚ ਪਈਆਂ ਕੰਠੀ ਮਾਲਾ ਤੁਹਾਨੂੰ ਸ਼ਾਹੂਕਾਰਾਂ ਦੇ ਕਰਜ਼ ਤੋਂ ਮੁਕਤੀ ਨਹੀਂ ਦਵਾ ਸਕਦੀਆਂ। ਇਸ ਲਈ ਤੁਸੀਂ ਕੀ ਕਰੋ? ਸੰਘਰਸ਼ ਕਰੋ, ਆਪਣੇ ਹੱਕ ਅਧਿਕਾਰਾਂ ਦੇ ਲਈ ਸੰਘਰਸ਼ ਕਰੋ। ਤਾਂ ਸਾਥੀਓ, ਕਬੀਰ ਸਾਹਿਬ ਵੀ ਆਪਣੇ ਵੇਲੇ ਇਸੇ ਤਰ੍ਹਾਂ ਦੀ ਅਗਵਾਈ ਸਾਨੂੰ ਦਿੰਦੇ ਨੇ। ਇੱਕ ਭਗਤਮਾਲ ਦੇ ਵਿੱਚ ਇੱਕ ਕਥਾ ਹੁੰਦੀ ਆ, ਉਹ ਕਹਿੰਦੇ ਆ ਕਿ ਰਾਮਾਨੰਦ ਨੇ ਕਬੀਰ ਸਾਹਿਬ ਨੂੰ ਇਸ ਗੱਲ ਦੇ ਲਈ ਬੁਲਾਇਆ ਕਿ ਮੈਂ ਤੇਰੇ ਨਾਲ ਡਿਬੇਟ ਕਰਨੀ ਹੈ, ਤੇਰੇ ਨਾਲ ਵਾਦ ਵਿਵਾਦ ਕਰਨਾ ਹੈ ਕਿ ਜਿਹੜਾ ਤੂੰ ਪ੍ਰਚਾਰ ਕਰ ਰਿਹਾ, ਉਹ ਗਲਤ ਕਰ ਰਿਹਾ। ਤਾਂ ਸਾਥੀਓ, ਅੱਜ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਕਬੀਰ ਸਾਹਿਬ ਰਾਮਾਨੰਦ ਨੂੰ ਆਪਣਾ ਗੁਰੂ ਮੰਨਦੇ ਆ, ਲੇਕਿਨ ਰਾਮਾਨੰਦ ਐਡਾ ਵੱਡਾ ਜਾਤੀਵਾਦੀ ਆ। ਭਗਤਮਾਲ ਦੇ ਵਿੱਚ ਕਥਾ ਹੈ ਕਿ ਜਦ ਕਬੀਰ ਸਾਹਿਬ ਔਰ ਰਾਮਾਨੰਦ ਬਰਾਬਰ ਬੈਠਦੇ ਆ ਤਾਂ ਉਹਦੇ ਵਿੱਚ ਇੱਕ ਮੋਟੀ ਕੰਬਲ ਦੀ ਟਾਟ ਦੀ ਦੀਵਾਰ ਬਣਾ ਦਿੱਤੀ ਜਾਂਦੀ ਆ, ਤਾਂ ਕਿ ਕਬੀਰ ਰਾਮਾਨੰਦ ਨੂੰ ਨਾ ਵੇਖ ਸਕਣ ਔਰ ਰਾਮਾਨੰਦ ਕਬੀਰ ਨੂੰ ਨਾ ਦੇਖ ਸਕਣ। ਐਡਾ ਵੱਡਾ ਜਾਤੀਵਾਦੀ ਬੰਦਾ ਸਾਡੇ ਰਹਿਬਰ ਦਾ ਗੁਰੂ ਨਹੀਂ ਹੋ ਸਕਦਾ। ਔਰ ਸਤਿਗੁਰੂ ਕਬੀਰ ਵਰਗੀ ਸ਼ਖਸੀਅਤ ਐਡੇ ਵੱਡੇ ਜਾਤੀਵਾਦੀ ਬੰਦੇ ਨੂੰ ਤਾਂ ਉਹ ਦੂਰ ਤੋਂ ਹੀ ਦੁਤਕਾਰ ਦਿੰਦੀ। ਤਾਂ ਰਾਮਾਨੰਦ ਨੇ ਕਬੀਰ ਸਾਹਿਬ ਨੂੰ ਸਵਾਲ ਪੁੱਛਿਆ ਕਿ ਤੂੰ ਸਾਰਾ ਦਿਨ ਸੂਤ ਕੱਤਦਾ ਹੈ, ਤਾਂ ਫਿਰ ਰੱਬ ਦਾ ਨਾਮ ਕਿਹੜੇ ਵੇਲੇ ਜਪਦਾ ਹੈ? ਤਾਂ ਕਬੀਰ ਸਾਹਿਬ ਨੇ ਉੱਥੇ ਜਵਾਬ ਦਿੱਤਾ ਹੈ। ਕਬੀਰ ਸਾਹਿਬ ਨੇ ਕਹਿੰਦੇ, ਆਂਖ ਨਾ ਮੂੰਦੂੰ। ਜਿਹੜੀ ਗੱਲ ਸਾਨੂੰ ਸਮਝਾਈ ਜਾਂਦੀ ਹੈ ਕਿ 2.5 ਘੰਟੇ ਬਹਿ ਜਾਓ, ਤਾਂ ਪੁਰਖਾ ਕੀ ਕਹਿ ਰਿਹਾ, ਇਹ ਗੱਲ ਸਮਝਣ ਦੀ ਲੋੜ ਆ, ਕਿਉਂਕਿ ਆਪਣੇ ਆਪਣੇ ਤਰਕ ਦੇ ਕੇ ਅਸੀਂ ਲੋਕ ਮੂਵਮੈਂਟ ਦਾ ਬੇੜਾ ਗਰਕ ਕਰਦੇ ਹਾਂ। ਕਬੀਰ ਸਾਹਿਬ ਕਹਿੰਦੇ, आंख ना मूंदूं, कान ना रूंदूं, खुले नैन से हंस हंस देखूं सारा जगत निहालूं। ਕਬੀਰ ਸਾਹਿਬ ਕਹਿੰਦੇ, ਮੈਂ ਸਮਾਧੀਆਂ ਨਹੀਂ ਲਾ ਕੇ ਬੈਠਦਾ, ਮੈਂ ਕੰਨਾਂ 'ਚ ਮੁੰਦਰਾਂ ਨਹੀਂ ਪਾਉਂਦਾ, आंख ना मूंदूं, कान ना रूंधूं, खुले नैन से हंस हंस देखूं, सारा जगत निहारूं। ਮੈਂ ਤਾਂ ਸਾਰਾ ਜਗਤ ਵੇਖ। ਫਿਰ ਅੱਗੇ ਲਿਖਦੇ ਨੇ, ਕਹਿੰਦੇ ਮੇਰਾ ਔਰ ਤੇਰਾ ਕਿਸ ਤਰ੍ਹਾਂ, ਕਹਿੰਦੇ ਕਬੀਰ ਸਾਹਿਬ ਕਹਿੰਦੇ ਵੀ ਜਿਹੜਾ ਉਹ ਮੇਲ ਹੋ ਸਕਦਾ? ਤੂੰ ਬ੍ਰਾਹਮਣ ਮੈਂ ਕਾਸ਼ੀ ਕਾ ਜੁਲਹਾ, ਤੋਹੀ ਮੋਹੀ ਮੋਹੀ ਤੋਹੀ ਕੈਸੇ ਬਣੇ। ਕਬੀਰ ਸਾਹਿਬ ਨੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਉਹਨੂੰ ਕਿਹਾ ਔਰ ਉਹ ਲਿਖਦਾ ਕਿ ਤੂੰ ਜਿਹੜੀ ਕਾਰ ਕਰਦਾ, ਜਿਹੜਾ ਕੰਮ ਕਰਦਾ ਆ, ਉਹਦੇ ਤੋਂ ਬਾਅਦ ਜਿਹੜਾ ਤੇਰਾ ਰੱਬ ਆ, ਉਹ ਕੀ ਆ? ਤਾਂ ਕਬੀਰ ਸਾਹਿਬ ਉਹਦੇ ਵਿੱਚ ਲਿਖਦੇ ਨੇ, ਕਹਿੰਦੇ, ਜਾਤੀ ਸਰੂਪ ਵਰਨ ਨਹੀਂ ਜਾ ਕੇ, ਘਟ ਘਟ ਰਹਿਆ ਸਮਾਈ। ਕਹਿੰਦੇ ਮੇਰਾ ਜਿਹੜਾ ਰੱਬ ਆ, ਉਹਦੀ ਕੋਈ ਸ਼ਕਲ ਨਹੀਂ ਆ। ਜਿੱਦਾਂ ਹਿੰਦੂਆਂ ਦਾ ਰੱਬ ਆ, ਉਹਦੀ ਕੋਈ ਸ਼ਕਲ ਆ, ਜਿਹੜਾ ਅੱਲਾ ਆ, ਉਹਦੀ ਵੀ ਸ਼ਕਲ ਆ। ਕਿਉਂਕਿ ਕਬੀਰ ਸਾਹਿਬ ਨੇ ਇਸ ਦੇਸ਼ ਦੇ ਵਿੱਚ ਜਿਹੜੀ ਨਿਰਗੁਣ ਉਪਾਸਕ, ਨਿਰਗੁਣ ਦੀ ਭਗਤੀ ਦਾ ਜਿਹੜਾ ਕਨਸੈਪਟ ਜਿਹੜਾ ਦਿੱਤਾ, ਉਹ ਸਤਿਗੁਰੂ ਕਬੀਰ ਜੀ ਨੇ ਦਿੱਤਾ। ਕਿਉਂਕਿ ਅਕਸਰ ਆਮ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਅਸੀਂ ਮੂਰਤੀ ਪੂਜਕ ਨਹੀਂ ਹਾਂ, ਸਾਡੀ ਫਿਲਾਸਫੀ ਮੂਰਤੀ ਨੂੰ ਨਹੀਂ ਮੰਨਦੀ। ਔਰ ਮੁਸਲਮਾਨ ਵੀ ਕਹਿੰਦਾ ਕਿ ਅਸੀਂ ਵੀ ਅੱਲਾ ਤੋਂ ਇਲਾਵਾ ਕਿਸੇ ਨੂੰ ਨਹੀਂ ਮੰਨਦੇ। ਲੇਕਿਨ ਕਬੀਰ ਸਾਹਿਬ ਲਿਖਦੇ ਆ, ਕਹਿੰਦੇ ਕਿ ਜਿਹੜਾ ਮੁਸਲਮਾਨ ਆ, ਉਹ ਵੀ ਅੱਲਾ ਜਿਹੜਾ ਆ, ਉਹ ਲੋਕਾਂ ਨੂੰ ਨਰਕ ਔਰ ਸਵਰਗ ਜਿਹੜਾ ਉਹ ਪ੍ਰਦਾਨ ਕਰਦਾ। ਇਸ ਕਰਕੇ ਕਬੀਰ ਸਾਹਿਬ ਕਹਿੰਦੇ, ਉਹਨਾਂ ਨੇ ਜਿਹੜੀਆਂ ਤੇਰੀਆਂ ਸਮਾਧੀਆਂ ਲਾਉਣਾ, ਜਿਹੜੇ ਤੂੰ ਹਵਨ ਯੱਗ ਕਰਦਾ ਹੈ, ਜਿਹੜੇ ਤੂੰ ਪੂਜਾ ਪਾਠ ਕਰਦਾ ਹੈ, ਉਹਨਾਂ ਦੇ ਨਾਲ ਕਿਸੇ ਦਾ ਭਲਾ ਹੋਣ ਵਾਲਾ ਨਹੀਂ ਆ। ਕਿਉਂਕਿ ਕਬੀਰ ਸਾਹਿਬ ਲਿਖਦੇ, ਕਹਿੰਦੇ, ਅਜਾਮੇਧ ਗੋਮੇਧ ਅਸ਼ਵਮੇਧ ਨਰਮੇਧ, ਕਹਿਤ ਕਬੀਰ ਅਧਰਮ ਕੋ ਧਰਮ ਬਤਾਵਤ ਵੇਦ। ਕਿ ਤੁਸੀਂ ਅਧਰਮ ਕਰਦੇ ਹੋ, ਬੱਕਰਿਆਂ ਦੀ ਬਲੀ ਦਿੰਦੇ ਹੋ, ਮਨੁੱਖਾਂ ਦੀ ਬਲੀ ਦਿੰਦੇ ਹੋ, ਘੋੜਿਆਂ ਦੀ ਬਲੀ ਦਿੰਦੇ ਹੋ, ਔਰ ਫਿਰ ਤੁਸੀਂ ਕੀ ਕਹਿੰਦੇ ਹੋ ਕਿ ਅਸੀਂ ਲੋਕ ਧਰਮ ਕਰਮ ਕਰਦੇ ਹਾਂ। ਤਾਂ ਕਬੀਰ ਸਾਹਿਬ ਨੇ ਉਸ ਸਾਰੀ ਦੀ ਸਾਰੀ ਰਾਮਾਨੰਦ ਦੀ ਜਿਹੜੀ ਫਿਲਾਸਫੀ ਸੀ, ਉਸ ਫਿਲਾਸਫੀ ਨੂੰ ਸਿਰੇ ਤੋਂ ਨਕਾਰਿਆ ਔਰ ਉਸ ਵਿਵਸਥਾ ਨੂੰ ਕਬੀਰ ਸਾਹਿਬ ਨੇ ਠੋਕਰ ਮਾਰੀ। ਲੇਕਿਨ ਦੁੱਖ ਦੀ ਗੱਲ ਹੈ ਕਿ ਅਸੀਂ ਲੋਕਾਂ ਨੇ ਫਿਰ ਉਸ ਵਿਵਸਥਾ ਨੂੰ ਦੁਬਾਰਾ ਜਿਹੜਾ ਉਹ ਗਲ ਲਾਇਆ ਔਰ ਉਸੇ ਵਿਵਸਥਾ ਦੇ ਅਸੀਂ ਵਾਹਕ ਹਾਂ। ਅੱਜ ਦੀ ਸਮੇਂ ਦੀ ਜਿਹੜੀ ਜ਼ਰੂਰਤ ਹੈ, ਕਿਉਂਕਿ ਰੋਸ਼ਨ ਭਾਜੀ ਜਿਹੜੀ ਗੱਲ ਕਹਿ ਕੇ ਗਏ ਆ ਕਿ ਸਾਨੂੰ ਆਪਣਾ ਰਾਜ ਪਾਟ ਜਿਹੜਾ ਆ, ਉਹਦੇ ਵੱਲ ਨੂੰ ਵਧਣਾ ਚਾਹੀਦਾ ਔਰ ਆਪਣਾ ਰਾਜ ਪਾਟ ਓਨੀ ਦੇਰ ਨਹੀਂ ਆਏਗਾ ਜਿੰਨੀ ਦੇਰ ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਹੋਏ ਵੋਟ ਦੇ ਅਧਿਕਾਰ ਦੀ ਅਸੀਂ ਸਹੀ ਵਰਤੋਂ ਨਹੀਂ ਕਰਦੇ। ਮਾਨਯਵਰ ਸਾਹਿਬ, ਬਾਬਾ ਸਾਹਿਬ ਅੰਬੇਡਕਰ ਔਰ ਉਹਨਾਂ ਤੋਂ ਪਹਿਲਾਂ ਤਥਾਗਤ ਗੌਤਮ ਬੁੱਧ ਜੀ ਨੇ ਇਸ ਦੇਸ਼ ਦੀਆਂ ਗਲੀਆਂ ਦੇ ਵਿੱਚ ਇੱਕ ਸਭ ਤੋਂ ਵੱਡਾ ਹੋਕਾ ਮਾਰਿਆ ਸੀ, ਬਹੁਜਨ ਹਿਤਾਏ ਬਹੁਜਨ ਸੁਖਾਏ ਦਾ। ਔਰ ਉਸੇ ਨਾਅਰੇ ਨੂੰ ਮੁੜ ਸੁਰਜੀਤ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਕੀਤਾ। ਔਰ ਅੱਜ ਸਾਡੀ ਡਿਊਟੀ ਬਣਦੀ ਆ ਕਿ ਅਸੀਂ ਜਾਤ ਦੇ ਚੱਕਰ ਦੇ ਵਿੱਚੋਂ ਬਾਹਰ ਨਿਕਲ ਕੇ, ਅਸੀਂ ਜਾਤ ਦੇ ਝਮੇਲੇ ਚੋਂ ਬਾਹਰ ਨਿਕਲ ਕੇ ਅਸੀਂ ਇੱਕ ਬਹੁਜਨ ਬਣਾਉਣ ਵਾਲੇ ਪਾਸੇ ਨੂੰ ਤੁਰੀਏ। ਕਿਉਂਕਿ ਮੈਂ ਅਕਸਰ ਦੇਖਦਾ ਕਿ ਪਿਛਲੀ ਵਾਰ ਮੈਨੂੰ ਪ੍ਰਧਾਨ ਜੀ ਦਾ ਫੋਨ ਗਿਆ ਸੀ, ਮੈਂ ਬਹੁਤ ਖੁਸ਼ ਹੋਇਆ। ਲੇਕਿਨ ਮੈਂ ਹਮੇਸ਼ਾ ਹੀ ਹਰ ਜਗ੍ਹਾ ਜਾਂਦਾ ਰਹਿਣਾ, ਚਾਹੇ ਉਹ ਕਬੀਰ ਸਾਹਿਬ ਦਾ ਜਨਮ ਦਿਨ ਹੋਏ, ਸਤਿਗੁਰੂ ਰਵਿਦਾਸ ਜੀ ਦਾ ਜਨਮ ਦਿਨ ਹੋਏ, ਗੁਰੂ ਨਾਭਾ ਦਾਸ ਜੀ ਦਾ ਜਨਮ ਦਿਨ ਹੋਏ। ਲੇਕਿਨ ਸਾਡੀ ਕਮੇਟੀਆਂ ਦੀ ਸਭ ਤੋਂ ਵੱਡੀ ਮਾਨਸਿਕਤਾ, ਮਾੜੀ ਮਾਨਸਿਕਤਾ ਕੀ ਆ ਕਿ ਇਹ ਇੱਕ ਜਾਤੀ ਤੱਕ ਉਸ ਮਹਾਪੁਰਸ਼ ਨੂੰ ਸੀਮਿਤ ਰੱਖਣਾ ਚਾਹੁੰਦੇ ਨੇ। ਸਾਥੀਓ, ਅੱਜ ਵੀ ਸਾਨੂੰ ਐਨਾਲਿਸਿਸ ਕਰਨ ਦੀ ਲੋੜ ਆ ਕਿ ਕੀ ਅਸੀਂ ਜਾਤੀਵਾਦੀ ਆ ਕਿ ਜਾਂ ਕਬੀਰਵਾਦੀ ਆ? ਕੀ ਅਸੀਂ ਜਾਤੀਵਾਦੀ ਆ ਕਿ ਰਵਿਦਾਸਵਾਦੀ ਆ? ਜੇ ਅਸੀਂ ਕਬੀਰਵਾਦੀ, ਰਵਿਦਾਸਵਾਦੀ ਹੋਈਏ ਤਾਂ ਅਸੀਂ ਜਾਤ ਦੇ ਬੰਧਨ ਤੋਂ ਬਾਹਰ ਨਿਕਲੀਏ, ਕਿਉਂਕਿ ਅੱਜ ਜੇ ਸਾਡੇ ਕੋਲ ਸਮਾਂ ਹੈ, ਕਿਉਂਕਿ ਜਦ ਮਿਸਤਰੀ ਕੰਧ ਕੱਢਦਾ ਹੈ ਤੇ ਉਹ ਵੀ ਸਾਹ ਲਾ ਲਾ ਕੇ ਬਾਰ-ਬਾਰ ਦੇਖਦਾ ਕਿ ਕਿਤੇ ਸਾਹ ਦੇ ਨਾਲ ਵੇਖ ਲਵਾਂ, ਕਿਤੇ ਕੰਧ ਟੇਢੀ ਤਾਂ ਨਹੀਂ ਨਿਕਲਦੀ। ਤਾਂ ਅੱਜ ਸਾਡੀ ਵੀ ਡਿਊਟੀ ਬਣਦੀ ਆ ਕਿ ਅਸੀਂ ਬਾਰ-ਬਾਰ ਸਾਹ ਮਾਰ ਕੇ ਵੇਖੀਏ ਕਿ ਸਾਡੇ ਪੁਰਖੇ ਦੀ ਵਿਚਾਰਧਾਰਾ ਜਿਹੜੀ ਆ, ਉਹ ਕਿਤੇ ਗਲਤ ਡਾਇਰੈਕਸ਼ਨ ਦੇ ਵਿੱਚ ਨਹੀਂ ਅਸੀਂ ਲੈ ਕੇ ਜਾ ਰਹੇ, ਕਿਉਂਕਿ ਇਹ ਮਹਾਪੁਰਸ਼ ਜਿਹੜੇ ਨੇ ਉਹ ਪੂਰਨ, ਸੰਪੂਰਨ ਮਨੁੱਖਤਾ ਦੇ। ਇਹ ਮਨੁੱਖ, ਇਹ ਮਹਾਪੁਰਸ਼ ਕਿਸੇ ਇੱਕ ਜਾਤੀ ਵਿਸ਼ੇਸ਼ ਦੇ ਨਹੀਂ, ਔਰ ਇਹਨਾਂ ਨੂੰ ਜਾਤੀ ਵਿਸ਼ੇਸ਼ ਦੇ ਵਿੱਚ ਬੰਨ੍ਹਣਾ, ਮਹਾਪੁਰਸ਼ਾਂ ਨੂੰ ਜਾਤੀ ਵਿਸ਼ੇਸ਼ 'ਚ ਬੰਨ੍ਹਣਾ, ਉਹਨਾਂ ਦੀ ਵਿਚਾਰਧਾਰਕ ਹੱਤਿਆ ਕਰਨ ਦੇ ਬਰਾਬਰ ਹੈ। ਔਰ ਮੇਰੀ ਡਿਊਟੀ, ਸਾਡੀ ਡਿਊਟੀ ਬਣਦੀ ਆ ਕਿ ਅਸੀਂ ਸਤਿਗੁਰੂ ਕਬੀਰ ਜੀ, ਚਾਹੇ ਗੁਰੂ ਰਵਿਦਾਸ ਜੀ ਹੋਣ, ਗੁਰੂ ਨਾਨਕ ਸਾਹਿਬ ਹੋਣ, ਉਹਨਾਂ ਦਾ ਜਿਹੜਾ ਵੀ ਸਰਬ ਸਾਂਝੀਵਾਲਤਾ ਦਾ ਸੁਨੇਹਾ ਆ, ਉਹ ਸਮਾਜ ਤੱਕ ਪੁੱਜਦਾ ਕਰੀਏ। ਅਸੀਂ ਇੱਕ ਬਹੁਜਨ ਬਣੀਏ, ਬਹੁਜਨ ਬਣ ਕੇ ਅਸੀਂ ਇੱਕ ਫੋਰਸ ਜਿਹੜੀ ਆ ਬਣ ਸਕਦੇ ਆ। ਅਦਰਵਾਈਜ਼ ਕੱਲੇ ਕੱਲੇ ਜਾਤੀਵਾਦ ਦੀ ਲੜਾਈ ਲੜ ਲੜ ਕੇ ਅਸੀਂ ਲੋਕ, ਮੈਨੂੰ ਲੱਗਦਾ ਕਿ ਅਸੀਂ ਅੱਗੇ ਨਹੀਂ ਵਧ ਪਾਵਾਂਗੇ। ਅਸੀਂ ਸਿਰਫ ਤੇ ਸਿਰਫ ਮੰਗਤੇ ਔਰ ਭਿਖਾਰੀ ਬਣੇ ਰਵਾਂਗੇ। ਜਿਹੜੇ ਮਹਾਪੁਰਸ਼ ਸਾਨੂੰ ਰਾਜੇ ਬਣਾਉਣਾ ਚਾਹੁੰਦੇ ਸੀ, ਉਹਨਾਂ ਮਹਾਪੁਰਸ਼ਾਂ ਦਾ ਅੰਦੋਲਨ, ਉਹਨਾਂ ਦਾ ਮਿਸ਼ਨ, ਉਹਨਾਂ ਦਾ ਜਿਹੜਾ ਸੰਘਰਸ਼ ਆ, ਉਹਨੂੰ ਕਦੀ ਵੀ ਫਲ ਜਿਹੜਾ ਉਹ ਨਹੀਂ ਲੱਗੇਗਾ। ਕਾਰਨ ਉਹਦਾ ਕੀ ਆ ਕਿ ਕਬੀਰ ਸਾਹਿਬ ਨੂੰ ਮੰਨਣ ਵਾਲੇ ਜਿਹੜੇ ਲੋਕ ਨੇ, ਜੇ ਉਹੀ ਲੋਕ ਅੱਜ ਕਬੀਰ ਸਾਹਿਬ ਦੇ ਫਾਲੋਅਰ ਜਿਹੜੇ ਨੇ, ਉਹ ਜੇ ਉਹੀ ਲੋਕ, ਅਸੀਂ ਅੰਬੇਡਕਰਾਈਟ ਲੋਕ, ਅਸੀਂ ਜੇ ਉਸ ਚੀਜ਼ ਨੂੰ ਅੱਗੇ ਨਹੀਂ ਵਧਾਉਂਦੇ ਤਾਂ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਗਲਤੀ ਹੈ। ਇੱਕ ਪਾਂਡੇ ਜੀ, ਮੇਰੇ ਕੋਲ ਦੋ ਕਿਤਾਬਾਂ ਨੇ, कबीर हैं कि मरते नहीं ਔਰ ਦੂਸਰੀ ਆ नए औजार से कबीर की खुदाई। ਮੈਂ ਉਹਦੀ ਗੱਲ ਤੁਹਾਡੀ, ਪੰਡਤ ਆ ਪਾਂਡੇ, ਉਹਦੀ ਇੱਕ ਸਟੇਟਮੈਂਟ ਮੈਂ ਤੁਹਾਡੇ ਨੂੰ ਸੁਣਾ ਕੇ ਰਜਾ ਲੈਣਾ, ਗੌਰ ਕਰਿਓ ਇਸ ਗੱਲ ਤੇ। ਪੰਡਤ ਲਿਖਦਾ, ਕਹਿੰਦਾ ਕਬੀਰ ਪੰਥ ਦੇ ਵਿੱਚ ਵਿਚਾਰਾਂ ਦੀ ਦੁਰਗਤੀ ਦੇ ਇਤਿਹਾਸ ਤੋਂ, ਕਬੀਰ ਪੰਥ ਦੇ ਵਿੱਚ ਕਬੀਰ ਦੇ ਵਿਚਾਰਾਂ ਦੀ ਦੁਰਗਤੀ ਦੇ ਇਤਿਹਾਸ ਤੋਂ, ਰੋਸ਼ਨ ਭਾਜੀ, ਬੰਦਾ ਕੀ ਲਿਖ ਰਿਹਾ? ਅਸੀਂ ਬ੍ਰਾਹਮਣਵਾਦ ਨੂੰ ਕੋਸਦੇ ਰਹਿੰਦੇ ਹਾਂ 24 ਘੰਟੇ। ਜੇ ਕਿਤੇ ਗੁਰੂ ਰਵਿਦਾਸ ਦੇ ਨਾਂ ਤੇ ਸਟੇਜ ਲੱਗੀ ਆ ਤੇ ਸਾਡੀ ਟਾਰਗੇਟ ਤੇ ਬ੍ਰਾਹਮਣ ਨੇ, ਜੇ ਗੁਰੂ ਕਬੀਰ ਜੀ ਦੇ ਨਾਂ ਤੇ ਸਟੇਜ ਲੱਗੀ ਆ ਤੇ ਸਾਡੇ ਟਾਰਗੇਟ ਤੇ ਬ੍ਰਾਹਮਣ ਨੇ, ਜੇ ਗੁਰੂ ਨਾਭਾ ਦਾਸ ਦੇ ਨਾਂ ਤੇ ਸਟੇਜ ਲੱਗੀ ਆ, ਸਾਡੇ ਟਾਰਗੇਟ ਤੇ ਬ੍ਰਾਹਮਣ ਨੇ। ਔਰ ਇੱਕ ਪੰਡਤ ਪਾਂਡੇ ਲਿਖਦਾ ਹੈ, ਕਬੀਰ ਪੰਥ ਵਿੱਚ ਕਬੀਰ ਦੇ ਵਿਚਾਰਾਂ ਦੀ ਦੁਰਗਤੀ ਦੇ ਇਤਿਹਾਸ ਤੋਂ ਇਹ ਸਾਬਤ ਹੁੰਦਾ ਹੈ ਕਿ ਕੋਈ ਕ੍ਰਾਂਤੀਕਾਰੀ ਵਿਚਾਰਧਾਰਾ ਵਿਰੋਧੀਆਂ ਦੀ ਆਲੋਚਨਾ ਤੋਂ ਨਹੀਂ ਮਰਦੀ। ਜੇ ਬ੍ਰਾਹਮਣ ਸਾਡੇ ਪੁਰਖੇ ਦੇ ਬਾਰੇ ਵਿੱਚ ਜੋ ਮਰਜ਼ੀ ਕੂੜ ਪ੍ਰਚਾਰ ਕਰੀ ਜਾਏ, ਤਾਂ ਪੰਡਤ ਲਿਖਦਾ, ਤੁਹਾਡੀ ਵਿਚਾਰਧਾਰਾ ਕਦੀ ਵੀ ਨਹੀਂ ਮਰਦੀ। ਵਿਰੋਧੀਆਂ ਦੀ ਆਲੋਚਨਾ ਤੋਂ ਨਹੀਂ ਮਰਦੀ, ਉਹ ਇਤਿਹਾਸ ਪ੍ਰਕਿਰਿਆ ਤੋਂ ਬੇਖਬਰ। ਸੁਣੋ, ਉਹ ਇਤਿਹਾਸ ਪ੍ਰਕਿਰਿਆ ਤੋਂ ਬੇਖਬਰ, ਅਨੁਯਾਈਆਂ ਦੀ ਮਹੱਤਵ ਆਕਾਂਕਸ਼ਾ, ਅੰਧ ਸ਼ਰਧਾ, ਕੱਟੜਵਾਦ ਦੇ ਨਾਲ ਮਰਦੀ। ਕਿਹਦੇ ਨਾਲ ਮਰਦੀ ਆ? ਵਿਰੋਧੀ ਨਹੀਂ ਮਾਰ ਸਕਦਾ। ਉਹ ਕਹਿੰਦਾ ਉਹਦੇ ਅਨੁਯਾਈਆਂ ਦੀ ਅੰਧ ਸ਼ਰਧਾ ਦੇ ਕਰਕੇ ਉਹ ਜਿਹੜੀ ਆ ਉਹ ਮਰਦੀ ਆ। ਉਹਨੇ ਇੱਕ ਗੱਲ ਲਿਖੀ, ਕਿਤਾਬ ਦਾ ਇੱਕ ਜ਼ਿਕਰ ਕੀਤਾ ਉਸ ਬੰਦੇ ਨੇ। ਕਹਿੰਦਾ ਇੱਕ ਕਿਤਾਬ ਲਿਖੀ ਗਈ, ਜਿਹਦਾ ਕਿਤਾਬ ਦਾ ਨਾਮ ਸੀ ਕਬੀਰ ਮਨਸੂਰ, ਔਰ ਉਹਨੂੰ ਲਿਖਣ ਵਾਲੇ ਕੌਣ ਨੇ? ਪਰਮਾਨੰਦ। ਔਰ 1903 ਦੇ ਵਿੱਚ ਉਹਦਾ ਹਿੰਦੀ ਅਨੁਵਾਦ ਹੋਇਆ ਔਰ ਉਹ ਲਿਖਦਾ ਹੈ ਕਿ ਉਸ ਕਿਤਾਬ ਦੇ ਵਿੱਚ ਸਭ ਤੋਂ ਵੱਧ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਤੇ ਕਬੀਰ ਸਾਹਿਬ ਨੂੰ ਸਭ ਤੋਂ ਉੱਪਰ ਫੋਟੋ ਲਾ ਦਿੱਤੀ ਗਈ, ਤਾਂ ਕਿ ਕਬੀਰ ਨੂੰ ਵੀ ਇੱਕ ਦੇਵਤਾ ਬਣਾ ਕੇ ਪੇਸ਼ ਕਰ ਦਿੱਤਾ ਜਾਏ। ਤਾਂ ਇਹਦਾ ਮਤਲਬ ਕਿ ਅੱਜ ਅਸੀਂ ਬੇਸ਼ੱਕ ਆਪਣੇ ਸਮਾਜ ਨੂੰ ਕੋਸਦੇ ਹਾਂ ਕਿ ਭਾਈ ਤੁਸੀਂ ਫਲਾਣੀ ਜਗ੍ਹਾ ਟੱਲੀਆਂ ਵਜਾਉਣੀਆਂ ਬੰਦ ਕਰੋ, ਤੁਸੀਂ ਗੁੱਟਾਂ ਤੇ ਮੌਲੀਆਂ ਬੰਨ੍ਹਣੀਆਂ ਬੰਦ ਕਰੋ, ਤੁਸੀਂ ਵਰਤ ਜਿਹੜੇ ਆ ਉਹ ਕਰਨੇ ਬੰਦ ਕਰੋ, ਲੇਕਿਨ ਇਹ ਪਾਂਡੇ ਲਿਖ ਰਿਹਾ ਕਿ ਕਸੂਰਵਾਰ ਕੌਣ ਨੇ? ਉਸ ਮਹਾਪੁਰਸ਼ ਦੇ ਮੰਨਣ ਵਾਲੇ, ਉਹਦੇ ਅਨੁਯਾਈ ਜਿਹੜੇ ਨੇ ਉਹ ਕਸੂਰਵਾਰ ਨੇ। ਹੁਣ ਬਹੁਤ ਸਾਰੇ ਲੋਕ ਨੇ, ਇੱਕ ਪਿੱਛੇ ਜਿਹੇ ਬੰਦਾ ਮਿਲਿਆ, ਕਹਿੰਦਾ ਮੈਂ ਵੀ ਬਾਬਾ ਸਾਹਿਬ ਨੂੰ ਬਹੁਤ ਮੰਨਦਾ, ਪਰ ਮੈਂ ਸਵੇਰੇ ਸਵੇਰੇ ਤੱਕ, ਕਹਿੰਦਾ ਤੁਸੀਂ ਉਹ ਕੰਮ ਨਹੀਂ ਕਰਦੇ ਜਿਹੜਾ ਕੰਮ ਮੈਂ ਕਰ ਰਿਹਾ। ਔਰ ਮੈਂ ਕੀ ਕਰ ਰਿਹਾ ਕਿ ਸਵੇਰੇ ਤੜਕੇ ਉੱਠ ਕੇ ਅਗਰਬੱਤੀ ਔਰ ਜੋਤ ਬਾਬਾ ਸਾਹਿਬ ਅੰਬੇਡਕਰ ਦੇ ਮੂਹਰੇ ਮੈਂ ਜਗਾਉਂਦਾ। ਤੁਸੀਂ ਲੋਕ ਬਾਬਾ ਸਾਹਿਬ ਨੂੰ ਨਹੀਂ ਮੰਨਦੇ। ਤਾਂ ਬਾਬਾ ਸਾਹਿਬ ਅੰਬੇਡਕਰ ਕੀ ਕਹਿੰਦੇ ਨੇ? ਮੈਂ ਮੂਰਤੀਆਂ ਪੂਜਕ ਨਹੀਂ ਆ, ਮੈਂ ਮੂਰਤੀਆਂ ਭੰਨਣ ਵਾਲਾ ਹਾਂ। ਸਤਿਗੁਰੂ ਕਬੀਰ ਵੀ ਇਹੀ ਗੱਲ ਕਹਿੰਦੇ ਨੇ ਕਿ ਮੈਂ ਮੂਰਤੀ ਪੂਜਕ ਨਹੀਂ ਆ, ਮੈਂ ਮੂਰਤੀਆਂ ਭੰਨਣ ਵਾਲਾ ਹਾਂ। ਤਾਂ ਫਿਰ ਇਹਦਾ ਮਤਲਬ ਕਿ ਅਸੀਂ ਗੁਰੂ ਸਾਹਿਬ ਦੀ ਫਿਲਾਸਫੀ ਨੂੰ ਕਿੱਧਰ ਨੂੰ ਲੈ ਕੇ ਜਾ ਰਹੇ ਹਾਂ? ਇਸ ਕਰਕੇ ਸਾਥੀਓ, ਮੇਰੀ ਬੇਨਤੀ ਹੈ ਕਿ ਕਬੀਰ ਸਾਹਿਬ ਨੂੰ ਸਮਝੀਏ। ਕਬੀਰ ਸਾਹਿਬ ਨੂੰ ਸਮਝ ਕੇ ਬਹੁਤ ਸਾਰੇ ਲੋਕਾਂ ਨੂੰ ਡਰ ਲੱਗਦਾ। ਕਬੀਰ ਸਾਹਿਬ ਦੇ ਵਿੱਚ ਮੇਰੀ ਬਹੁਤ ਵਿਸ਼ਵਾਸ ਆ ਔਰ ਕਬੀਰ ਸਾਹਿਬ ਨੂੰ ਮੈਂ ਬਹੁਤ ਸਟੱਡੀ ਵੀ ਕਰਦਾ, ਪੜ੍ਹਦਾ ਵੀ ਰਹਿੰਦਾ ਕਿਤਾਬਾਂ। ਮੈਂ ਇੱਕ ਦੋ ਕਿਤਾਬਾਂ ਪਿੱਛੇ ਭਾਜੀ ਨੂੰ ਵੀ ਇੱਕ ਗਿਫਟ ਕੀਤੀ ਕਿਤਾਬ ਮੰਗਾ ਕੇ ਸਪੈਸ਼ਲੀ। ਮੈਨੂੰ ਨਾ ਤਾਂ ਰੱਬ ਤੋਂ ਡਰ ਲੱਗਦਾ, ਨਾ ਨਰਕ ਔਰ ਸਵਰਗ ਤੋਂ ਡਰ ਲੱਗਦਾ, ਕਿਉਂਕਿ ਮੇਰੇ ਮਾਰਗਦਰਸ਼ਕ ਸਤਿਗੁਰੂ ਕਬੀਰ ਨੇ। ਇਸ ਕਰਕੇ ਮੈਨੂੰ ਕਿਸੇ ਤੋਂ ਡਰ ਨਹੀਂ ਲੱਗਦਾ। ਜੇ ਕਿਸੇ ਡੇਰੇਦਾਰ ਨੂੰ ਆਪਣਾ ਮਾਰਗਦਰਸ਼ਕ ਬਣਾਓਗੇ ਤਾਂ ਜਮਦੂਤ 24 ਘੰਟੇ ਤੁਹਾਡੇ ਮੂਹਰੇ ਉਹ ਡੰਡੇ ਫੜ ਕੇ ਖੜੇ ਰਹਿਣਗੇ, ਕੜਾਹਿਆਂ ਦੇ ਤੇਲ ਦੇ ਵਿੱਚ ਤਲਣ ਲਈ ਤਿਆਰ ਰਹਿਣਗੇ। ਤਾਂ ਜੇ ਸਾਹਿਬ ਨੂੰ ਬਣਾਓਗੇ ਆਪਣਾ ਮਾਰਗਦਰਸ਼ਕ, ਤਾਂ ਮੈਂ ਸਮਝਦਾ ਕਿ ਤੁਹਾਡੇ ਮਾਰਗ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਾਧਾ ਨਹੀਂ ਆਏਗੀ ਔਰ ਕਿਸੇ ਤਰ੍ਹਾਂ ਦਾ ਕੋਈ ਡਰ, ਕੋਈ ਭੈ ਜਿਹੜਾ ਉਹ ਨਹੀਂ ਹੋਏਗਾ। ਜਿਸ ਤਰ੍ਹਾਂ ਬਾਬਾ ਸਾਹਿਬ ਅੰਬੇਡਕਰ ਨੇ 500 ਸਾਲ ਬਾਅਦ ਵੀ ਸਤਿਗੁਰੂ ਕਬੀਰ ਜੀ ਤੋਂ ਅਗਵਾਈ ਲਈ ਆ, ਉਸੇ ਤਰ੍ਹਾਂ ਸਾਡੀ ਡਿਊਟੀ ਬਣਦੀ ਆ ਕਿ ਅਸੀਂ ਵੀ ਸਤਿਗੁਰੂ ਕਬੀਰ ਜੀ ਦੀ ਫਿਲਾਸਫੀ ਤੋਂ ਅਗਵਾਈ ਲਈਏ ਔਰ ਜਿਸ ਤਰ੍ਹਾਂ ਸਾਹਿਬ ਦਾ ਹੁਕਮ ਹੁੰਦਾ, ਜੋ ਉਹਨਾਂ ਦੀ ਬਾਣੀ ਆ, ਉਹਦੇ ਹੁਕਮ ਨੂੰ ਮੰਨ ਕੇ ਅਸੀਂ ਲੋਕ ਜਿਹੜੇ ਆ ਉਹ ਆਪਣਾ ਦਿਨਚਰਿਆ, ਆਪਣਾ ਕੰਮ ਜਿਹੜਾ ਉਹ ਕਰੀਏ, ਤਾਂ ਮੈਂ ਸਮਝਦਾ ਕਿ ਅਸੀਂ ਇਸ ਦੇਸ਼ ਦੇ ਵਿੱਚ ਅਮਰ ਦੇਸ਼ਵਾ ਬਣਾ ਸਕਦੇ ਹਾਂ, ਇਹਨੂੰ ਬੇਗਮਪੁਰਾ ਬਣਾ ਸਕਦੇ ਹਾਂ। ਜਿਹੜੀ ਰੌਸ਼ਨ ਭਾਜੀ ਗੱਲ ਕਰ ਰਹੇ ਸੀ, ਇਹ ਸੱਚ ਗੱਲ ਹੈ। ਆਖਰੀ ਗੱਲ ਭਾਜੀ, ਕਿ ਅਸੀਂ ਇੱਕ ਬਲੱਡ ਹਾਂ, ਅਸੀਂ ਇੱਕ ਪਿਤਾ ਦੇ ਔਲਾਦ ਹਾਂ। ਅਸੀਂ ਲੋਕ, ਜਿੰਨੇ ਲੋਕ ਆ, ਬੇਸ਼ੱਕ ਸਾਡੀਆਂ ਜਾਤੀਆਂ ਅਲੱਗ-ਅਲੱਗ ਨੇ। ਇੱਕ ਕਿਤਾਬ ਇੱਕ ਅੰਗਰੇਜ਼ ਨੇ ਲਿਖੀ ਆ, ਦਾ ਚਮਾਰ, ਔਰ ਉਹਦੇ ਵਿੱਚ ਲਿਖਦਾ ਹੈ ਕਿ ਇਸ ਦੇਸ਼ ਦੇ ਮੂਲ ਨਿਵਾਸੀਆਂ ਨੂੰ ਚਾਹੇ ਸਾਰਿਆਂ ਨੂੰ ਡੂਮ ਕਹਿ ਦਿਓ, ਮੇਘ ਕਹਿ ਦਿਓ, ਚਮਾਰ ਕਹਿ ਦਿਓ, ਕੁਝ ਵੀ ਕਹਿ ਦਿਓ, ਇਹ ਸਾਰੇ ਇੱਕ ਨੇ। ਇਹ ਅਸੀਂ ਨਿਰਣਾ ਕਰਨਾ ਕਿ ਅਸੀਂ ਸਤਿਗੁਰੂ ਕਬੀਰ ਦੇ ਅਨੁਯਾਈ ਬਣਨਾ ਜਾਂ ਮਨੁਸਮ੍ਰਿਤੀ ਦੇ ਅਨੁਯਾਈ ਬਣਨਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਰਜ਼ਾ ਚਾਹੁੰਦਾ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਕਬੀਰ, ਨਮੋ।